ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਕੱਲਾ ਅਕਾਲੀ ਦਲ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਉਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਆ ਹੁਣ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ, ਗੈਂਗਸਟਰ। ਸਭ ਤੋਂ ਵੱਡਾ ਗੈਂਗਸਟਰ kejriwal ਹੈ। ਆ ਜਿਹੜੀ ਲੜਾਈ ਸੀ, ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਨਹੀਂ ਸੀ, ਆ ਪੰਜਾਬ ਪੁਲਿਸ ਤੇ ਅਕਾਲੀ ਦਲ ਵਿੱਚ ਸੀ। ਐਤਕੀਂ ਤਾਂ ਜਿੱਤ ਗਏ ਪੁਲਿਸ ਵਾਲੇ, ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ, ਜਿਨ੍ਹਾਂ ਕਰਕੇ ਇਹਨਾਂ ਨੇ ਪੰਗੇ ਲਿੱਤੇ ਹੈ, ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਡਾ ਵੱਡਾ ਗੁਨਾਹ ਕੀਤਾ ਤੁਸੀਂ। ਮੈਂ ਹੈਰਾਨ ਹਾਂ, ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਇੱਕ ਇੱਥੇ ਦੋ ਐਸਐਚਓ ਹੈ, ਇੱਕ ਗੁਰਚਰਨ ਸਿੰਘ ਹੈ, ਇੱਕ ਸੀਐਮ ਇੰਚਾਰਜ ਪ੍ਰਭਜੀਤ ਸਿੰਘ ਹੈ, ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੁਜੀਤ ਪਨਜੀਤ ਸਿੰਘ ਕੀ ਹੈ, ਰਿਪੂਦਮਨ ਸਿੰਘ। ਐ ਆਉਂਦੇ ਹੁਕਮ ਉੱਥੇ kejriwal ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ। ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਮੈਂ ਪੁੱਛਣਾ ਚਾਹੁੰਦਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ? ਕੋਈ ਬੀਜੇਪੀ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲ੍ਹਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ? ਕੱਲਾ ਅਕਾਲੀ ਦਲ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਉਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਮੈਂ ਇਹੋ ਜਿਹਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰਸ਼ਾਹੀ ਨੇ ਸ਼ਰੇਆਮ ਇੰਨਾ ਓਪਨ ਆ ਕੇ, ਨਹੀਂ ਤਾਂ ਇਹ ਜਿਹੇ ਕੰਮ ਪੰਚਾਇਤੀ ਇਲੈਕਸ਼ਨ 'ਚ ਹੋ ਜਾਂਦੇ ਸੀ ਕਿਤੇ ਕਿਤੇ, ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਰੱਦ ਕਰ ਦਿਓ, ਦੂਜੇ ਕਰ ਦਿਓ, ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣ ਹੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਨਹੀਂ ਇੰਨੇ ਇੰਨੇ ਥੱਲੇ ਲੱਗੇ ਪਏ ਇੱਥੋਂ ਦਾ ਪ੍ਰਸ਼ਾਸਨ, ਉਹ ਵੀ ਉਹਨਾਂ ਲੋਕਾਂ ਦੇ ਥੱਲੇ, ਦਿੱਲੀ ਵਾਲਿਆਂ ਦੇ ਥੱਲੇ।
ਪਰ ਤੁਸੀਂ ਸਾਰੇ ਬਹਾਦਰ ਹੋ। ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ, ਬੀਬੀਆਂ ਨੂੰ ਘਰੋਂ ਚੱਕਣਾ, ਬੰਦ ਆਪਣੇ ਵਰਕਰਾਂ ਦੇ ਪਰਚੇ ਦੇਣੇ, ਆਹ ਦੱਸਦਾ ਹੈ ਕਿ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਇਹਨਾਂ ਦੇ। ਹੁਣ ਪਤਾ ਹੈ, ਉਹ ਸੋਚਦੇ ਆ ਕਿ ਅਸੀਂ ਹੁਣ ਅਕਾਲੀ ਦਲ ਦੇ ਮਗਰ ਲੱਗੀਏ ਤੇ ਅਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਫਿਰ ਤਾਂ ਗੱਲ ਬਣਨੀ ਹੈ, ਨਹੀਂ ਤਾਂ ਆ ਗਿਆ ਅਕਾਲੀ ਦਲ। ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ, ਕੋਈ ਫਰਕ ਨਹੀਂ ਪੈਂਦਾ। ਤੇ ਇੱਕ ਮੈਂ ਗੱਲ ਦੇਖੀ ਹੈ, ਜਿਹੜਾ ਲੀਡਰ ਪਰਚੇ ਕਰਾਉਂਦਾ ਨਾ, ਅਗਲੇ ਇਲੈਕਸ਼ਨ 'ਚ ਉਹਦੀ ਜ਼ਮਾਨਤ ਜ਼ਬਤ ਹੁੰਦੀ ਹੁੰਦੀ ਹੈ। ਮੈਂ ਬਹੁਤ ਹਿਸਟਰੀ ਦੇਖੀ ਹੈ। ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਅੱਜ ਦੇ ਬਾਅਦ ਦਿਨ ਗਿਣਨ ਲੱਗ ਜਿਓ। ਮੇਰਾ ਤੁਹਾਡੇ ਨਾਲ ਸੰਗਤ ਨਾਲ ਵਾਅਦਾ ਹੈ, ਜਿਹਨੇ ਅਫਸਰ ਨੇ ਕਾਨੂੰਨ ਤੋੜਿਆ, ਜਿਹਨੇ ਤੋੜਿਆ, ਉਹਨੂੰ ਵੀ ਭੁਗਤਣਾ ਪੈਣਾ, ਉਹਨੂੰ ਭੁਗਤਣਾ ਪੈਣਾ। ਕਿਉਂਕਿ ਐ ਨਹੀਂ ਹੈ ਕਿ ਤੁਸੀਂ ਕਾਨੂੰਨ ਤੋੜਦੇ ਹੋ, ਭਾਵੇਂ ਵਰਦੀ ਪਾਈ ਹੈ, ਭਾਵੇਂ ਤੁਸੀਂ ਦੂਜੇ ਮਹਿਕਮੇ ਚੋਂ, ਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਓਨਾ ਹੀ ਹੈ, ਤੁਹਾਨੂੰ ਵੀ ਉਹਦੇ ਦਾਇਰੇ 'ਚ ਆਉਣਾ ਪੈਣਾ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਚਾਹਣਾ, ਜਿਨ੍ਹਾਂ ਜਿਨ੍ਹਾਂ ਨੇ ਕਾਨੂੰਨ ਤੋੜਿਆ ਉਹਨਾਂ ਨੂੰ ਉਸੇ ਕਾਨੂੰਨ ਦੇ ਅਧੀਨ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਇੱਕ ਤਾਂ ਮੈਂ ਮੇਰਾ ਪਹਿਲਾ ਸੁਨੇਹਾ ਸਾਰਿਆਂ ਨੂੰ ਹੈ। ਦੂਜੀ ਗੱਲ, ਇਹਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ, ਮੈਂ ਉਹਨਾਂ ਦੇ ਘਰਾਂ 'ਚ ਜਾ ਕੇ ਜਾ ਰਿਹਾ, ਸਾਰਿਆਂ ਨੂੰ ਮਿਲ ਕੇ, ਪਰਿਵਾਰਾਂ ਨੂੰ। ਤੀਜੀ ਗੱਲ, ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਹੈ? ਆ ਸਾਡੇ ਮੇਰੇ ਲੰਬੀ ਹਲਕੇ ਤੋਂ ਸਾਡੇ ਪਰਿਵਾਰ ਦੇ ਜੀ ਹੈ, ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ। ਤੇ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਹੈ ਮੈਂ, ਸਾਰੇ ਕੇਸ ਤੁਹਾਡੇ ਅਸੀਂ ਲੜਾਂਗੇ, ਸਾਰੇ ਕੇਸ ਤੁਹਾਡੀ ਜ਼ਮਾਨਤਾਂ ਵੀ ਅਸੀਂ ਕਰਾਵਾਂਗੇ, ਇੱਥੋਂ ਲੈ ਕੇ ਜਿੱਥੇ ਤੱਕ ਵੀ ਜਾਣਾ ਪਏ ਅਕਾਲੀ ਦਲ ਲੜੂਗਾ। ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਹਲਕੇ ਨੂੰ ਪਤਾ ਹੀ ਹੋਣਾ, ਦੱਸ ਹੀ ਦੇ।
ਸਤਾਨਵੇਂ ਅੱਠ ਸੌ ਛੇ ਜ਼ੀਰੋ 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 ਇੱਕ ਨੌ।
ਆ ਨੋਟ ਕਰ ਲਿਓ, ਦਿਨ ਹੋਏ ਰਾਤ ਹੋਏ, ਆ ਨਾਲ ਦੇ ਨਾਲ ਮੈਨੂੰ ਦੱਸਦੇ ਰਹਿਣਗੇ ਤੇ ਨਾਲ ਦੇ ਨਾਲ ਅਸੀਂ ਜਿੱਥੇ ਜਿੱਥੇ ਕੀ ਕਰਨਾ ਉਹਦੇ ਤੇ ਅਸੀਂ ਕਰਾਂਗੇ। ਪਰ ਫਿਕਰ ਨਾ ਕਰਿਓ ਯਾਰ, ਪਰਵਾਹ ਨਾ ਕਰਿਓ। ਦੂਜੀ ਗੱਲ, ਜਿੰਨੇ ਆਪਣੇ ਸਰਪੰਚ ਨੇ ਆ, ਮੈਂ ਉਹਨੂੰ ਬੇਨਤੀ ਕਰਨਾ ਚਾਹਣਾ, ਆਪਾਂ ਇਹਨਾਂ ਤੋਂ ਇੱਕ ਸਾਲ ਦਵਾਨੀ ਨਹੀਂ ਲੈਣੀ ਕੋਈ ਗ੍ਰਾਂਟ ਜਾਂ ਕਿਸੇ ਨਾ। ਸਰਕਾਰ ਬਣਾ ਕੇ, ਆਪਣੀ ਸਰਕਾਰ ਬਣਾ ਕੇ, ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ ਦਸ ਗੁਣਾ ਜੋ ਤੁਹਾਨੂੰ ਕਹਿੰਦੇ ਸੀ ਉਹ ਤੋਂ ਵੱਧ ਤੁਹਾਨੂੰ ਦਊਂਗਾ ਕੇ। ਅੱਜ ਪੰਜਾਬ ਵਿੱਚ ਤੁਹਾਡੇ ਵਰਕਰਾਂ ਦੇ ਹੌਸਲਿਆਂ ਦੇਖ ਕੇ, ਤੁਹਾਡੀ ਪਰਫਾਰਮੈਂਸ ਦੇਖ ਕੇ ਮੈਂ ਦੇਖਿਆ ਪੂਰੇ ਪੰਜਾਬ ਦੇ ਅਕਾਲੀ ਵਰਕਰਾਂ 'ਚ ਜੋਸ਼ ਆਇਆ, ਸਾਰੀ ਕੌਮ ਵਿੱਚ ਜੋਸ਼ ਆਇਆ। ਆ ਦਸ ਸਾਲ ਬਹੁਤ ਖਰਾਬ ਹੋ ਗਏ ਆਪਣੇ, ਬਹੁਤ ਪਿੱਛੇ ਚਲੇ ਗਏ। ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਸੀ, ਬਹੁਤ ਪਿੱਛੇ ਹੁੰਦੇ ਸੀ, ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ। ਤੁਸੀਂ ਦੇਖ ਲਓ ਉੱਤਰ ਪ੍ਰਦੇਸ਼, ਬਿਹਾਰ 'ਚ ਕਿੰਨੀ ਤਰੱਕੀ ਹੋ ਗਈ ਹੈ। ਇੱਥੇ ਰੁਕ ਗਈ ਦਸ ਸਾਲਾਂ 'ਚ, ਕਿਉਂ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ। ਆ ਹੁਣ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ, ਗੈਂਗਸਟਰ। ਸਭ ਤੋਂ ਵੱਡਾ ਗੈਂਗਸਟਰ kejriwal ਹੈ। ਟੈਲੀਫੋਨ ਕਰਕੇ ਫਿਰੌਤੀਆਂ ਲੈਂਦਾ ਹੈ। ਮੇਰੇ ਕੋਲੇ ਇੰਡਸਟਰੀਸਟ ਹੈ, ਮੇਰੇ ਕੋਲੇ ਰੀਅਲ ਸਟੇਟ ਵਾਲੇ ਆ ਜਿਨ੍ਹਾਂ ਨੂੰ ਟੈਲੀਫੋਨ ਆਉਂਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਇਆ ਭੇਜ, ਸਾਡੇ ਕੋਲੇ ਦੋ ਕਰੋੜ ਰੁਪਇਆ ਭੇਜ। ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਪਏ ਆ, ਗੈਂਗਸਟਰ ਬਣੇ ਫਿਰਦੇ ਆ। ਇੱਥੇ ਮੈਨੂੰ ਪਤਾ ਹੈ, ਇੱਥੇ ਡੀਐਫਸੀ ਸੀ ਤੁਹਾਡੇ ਝਬਾਲ 'ਚ ਹਰ ਇੱਕ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ। ਮੰਡੀ ਬੋਰਡ ਦੇ ਅਫਸਰ ਇੱਥੇ ਏਜੀਐਮ ਉਹਨੇ ਸ਼ਹਿਰ ਦੇ ਤੇ ਜਿੰਨੇ ਵਪਾਰੀ ਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ। ਜੋ ਕਰ ਸਕਦੇ ਸੀ, ਜੋ ਦਾਜ ਵਰਤ ਸਕਦੇ ਸੀ, ਉਹਨਾਂ ਨੇ ਵਰਤਿਆ। ਪਰ ਜਿਵੇਂ ਹੁਣ ਲੁੱਟਣ ਲੱਗੇ ਐ, ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਚੀ ਹੈ, ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ, ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਐ। ਪਰ ਅਕਾਲੀ ਦਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹੈ, ਅਫਸਰ ਸਾਹਿਬਾਨ ਨੂੰ ਵੀ ਕੋਈ ਐਜਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਲੁੱਟ ਕੇ ਲੈ ਜਾਣ ਪੈਸਾ, ਕਿਉਂਕਿ ਸਾਰੇ ਉਹ ਫੈਸਲੇ ਦੀ ਫਿਰ ਤੋਂ ਇਨਕੁਆਇਰੀ ਕੀਤੀ ਜਾਊਗੀ। ਤਾਂ ਜਿਹੜੇ ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਊਗਾ, ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ। ਕਿਉਂਕਿ ਆ ਜਿਹੜਾ ਸਾਲ ਰਹਿ ਗਿਆ, ਝਾੜੂ ਵਾਲਿਆਂ ਨੂੰ ਪਤਾ ਇਹ ਸਾਲ ਰਹਿ ਗਿਆ, ਭਗਵੰਤ ਮਾਨ ਨੂੰ ਵੀ ਪਤਾ ਸਾਲ ਰਹਿ ਗਿਆ। ਹੁਣ ਉਹ ਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ। ਆਲ ਬਹੁਤ ਵਧੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ, ਸਬਜ਼ੀ ਮੰਡੀ ਮੋਹਾਲੀ, ਉਹਨੂੰ ਵੇਚਣ ਦਾ ਫੈਸਲਾ ਕਰ ਲਿਆ। ਬਿਜਲੀ ਮਹਿਕਮੇ ਦੇ ਬਹੁਤ ਜਗ੍ਹਾ ਸਾਰੀਆਂ ਵੇਚਣ ਲਾ ਦੀਆਂ, ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ। ਤੇ ਮੈਂ ਜਿਹੜਾ ਵੇਚਦੇ ਖਰੀਦਦੇ ਆ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ, ਜਿਸ ਦਿਨ ਸਰਕਾਰ ਆਈ ਸਾਰਾ ਕੁਝ ਕੈਂਸਲ ਕੀਤਾ ਜਾਊਗਾ। ਇਸ ਕਰਕੇ ਤੁਸੀਂ ਇਹ ਜਿਹੇ ਕੰਮਾਂ 'ਚ ਨਾ ਪਾਓ। ਹੁਣ ਆ ਜੰਗ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ, kejriwal ਤੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ। ਤੇ ਜੇ ਕੁਝ ਵੀ ਗਲਤ ਹੋਊਗਾ, ਉਹ ਸਾਰਾ ਕੁਝ ਹੀ ਉਹ ਜਵਾਬਦੇਹੀ ਹੋਣਗੇ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹਣਾ ਹਰਮੀਤ ਸਿੰਘ ਨੂੰ, ਆ ਤੂੰ ਸੋਚਦਾ ਨਾ ਕਿ ਮੈਂ ਇਹਨੂੰ ਚੁਕਾ ਲੂੰਗਾ, ਮੈਂ ਇਹਨੂੰ ਚੁਕਾ ਲੂੰਗਾ, ਇਹਨੂੰ ਚੁਕਾ ਲੂੰਗਾ, ਕਿੰਨੇ ਦਿਨ ਚੁਕਾਏਗਾ? ਅੱਜ ਤੋਂ ਗਿਣ, ਡੈਰੀ ਲਾ ਲਾ, ਹਰ ਰੋਜ਼ ਘਟਾਈ ਚੱਲ। ਜਿਸ ਦਿਨ ਸਿੰਘਾਂ ਨੂੰ ਹੱਥ ਪੈ ਗਿਆ, ਤੇਰਾ ਕੀ ਬਣੂਗਾ ਉਹ ਤੁਹਾਡੇ ਹਲਕੇ ਵਾਲੇ ਹੀ ਦੱਸਣਗੇ। ਹਾਂ, ਸਾਡੇ ਵਕੀਲ ਸਾਹਿਬ ਹੈ ਜੀ, ਆਪ ਬੜੀ ਮਿਹਨਤ ਕਰ ਰਹੇ ਆ। ਹੁਣ ਵੀ ਕੇਸ ਬਿੰਦੇ ਵਾਲਾ ਹੋ ਕੀ ਹੋ ਗਿਆ ਉਹਦਾ ਹੈ? ਚਲੋ ਆਪਣੇ ਉਹ ਇੱਕ ਪਹਿਲਾ ਪਹਿਲੀ ਬੇਲ ਤਾਂ ਅਸੀਂ ਕਰਾ ਲਈ ਹੁਣ ਹੈ ਬਲਵਿੰਦਰ ਵਾਲੀ, ਉਹਨਾਂ ਨਾਮ ਪੂਰਾ ਕੀ ਸੀ? ਬਲਵਿੰਦਰ ਸਿੰਘ ਭੁੱਚਰ। ਹਾਂ, ਬਿੰਦਾ ਭੁੱਚਰ, ਉਹਦੀ ਬੇਲ ਹੁਣੀ ਕਰਾ ਕੇ ਆਏ ਆ। ਤੇ ਆਪਾਂ ਅਖੀਰ ਤੱਕ ਲੜਨਾ ਜੀ, ਸਾਰੇ ਕੈਂਸਲ ਕਰਾਉਣੇ ਆ ਕੇਸ। ਤੇ ਜਿੰਨੇ ਲਿਸਟ ਬਣਾ ਲਿਓ ਵਕੀਲ ਸਾਹਿਬ, ਜਿਨ੍ਹਾਂ ਨੇ ਕੀਤਾ, ਸਾਰੇ ਕੇਸ ਜਿਹੜੇ ਜਿਹੜੇ ਅਫਸਰ ਨਾਲ ਆਏ ਉਹ ਆ ਜਿਹਨੇ ਕੀਤਾ, ਉਹਨਾਂ ਤੇ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਤੇ ਜਿਹੜਾ ਨੇ।
ਤੋ ਇਸ ਕਰਕੇ ਮੈਂ ਹਰਮੀਤ ਸਿੰਘ ਨੂੰ ਕਹਿਣਾ ਚਾਹਣਾ, ਜਿੰਨੀ ਐਸ਼ ਕਰਨੀ ਆ ਪੰਦਰਾਂ ਆ ਮਹੀਨਾ ਆ ਪੰਜ ਸੱਤ ਮਹੀਨੇ ਕਰ ਲਾ, ਉਹਦੇ ਬਾਅਦ ਤੈਨੂੰ ਤੇਰੀ ਜਗ੍ਹਾ ਕਿੱਥੇ ਕਿਹੜੀ ਜਗ੍ਹਾ ਤੇ ਆ ਤੁਹਾਨੂੰ ਪਤਾ ਹੀ ਹੈ। ਮੈਨੂੰ ਲੱਗਦਾ ਭਗਵੰਤ ਮਾਨ ਨੂੰ ਵੀ ਨਾਲ ਹੀ ਰੱਖੇਗਾ ਤੂੰ ਤੇ ਉਹਨਾਂ ਸਾਰੇ ਝਾੜੂ ਵਾਲਿਆਂ ਨੂੰ। ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ। ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ, ਬੀਬੀ ਜੀ ਹੁਣ ਤਗੜੇ ਹੋ ਕੇ, ਹੁਣ ਤੁਹਾਡਾ ਕੁਰਬਾਨੀ ਵਾਲਾ ਪਰਿਵਾਰ ਹੈ, ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ ਤੁਹਾਡਾ ਮੇਰੇ ਕੋਲੇ, ਤੁਹਾਡੇ ਕੋਲੇ ਮੇਰਾ ਨੰਬਰ ਹੈ, ਦਿਨ ਹੋਏ ਰਾਤ ਹੋ ਮੈਨੂੰ ਦੱਸ ਦਿਓ, ਜਿੱਥੇ ਮੇਰੀ ਲੋੜ ਪਈ, ਸਾਡੀ ਟੀਮ ਦੀ ਲੋੜ ਪਈ, ਅਸੀਂ ਤੁਹਾਡੇ ਨਾਲ ਹੈ। ਹੁਣ ਤੁਹਾਡੀ ਸੇਵਾ ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਇੱਥੋਂ ਦਿਖਾਉਣ ਵਾਸਤੇ। ਸੋ ਆਪਾਂ ਡਟ ਕੇ ਲੱਗੀਏ, ਕੋਈ ਟੈਨਸ਼ਨ ਨਾ ਰੱਖੋ, ਅੱਗੇ ਹੋ ਕੇ ਤੁਹਾਡੀ ਲੜਾਈ ਲੜੂੰਗਾ, ਲੜਦਾ ਰਿਹਾ ਤੇ ਲੜਦਾ ਰਹੂੰਗਾ, ਨਾ ਡਰਿਆ ਨਾ। ਬਾਪੂ ਬਾਦਲ ਦਾ ਖੂਨ ਹੈ ਜਿਹਨੇ ਸੋਲਾਂ ਸਾਲ ਜੇਲ੍ਹ ਕੱਟੀਆਂ, ਤੁਹਾਡੇ ਤੁਹਾਡੇ ਬਜ਼ੁਰਗਾਂ ਦਾ ਖੂਨ ਹੈ ਜਿਹਨੇ ਪੰਥ ਵਾਸਤੇ, ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ। ਇਸ ਪਾਰਟੀ ਨੂੰ ਕਿਹਾ ਜਾਂਦਾ ਸ਼੍ਰੋਮਣੀ ਅਕਾਲੀ ਦਲ, ਸ਼ਹੀਦਾਂ ਦੀ ਜਥੇਬੰਦੀ ਤੇ ਪੰਜਾਬ ਦੀ, ਪੰਜਾਬੀਆਂ ਦੀ, ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ, ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਇਆ ਸੀ, ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ। ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ, ਬੀਜੇਪੀ ਵਾਲੀ ਤਾਂ ਹੋਣੀ ਹੋਣੀ ਸੀ, ਆ ਜਿਹੜੇ ਦੋ ਚਾਰ ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੱਤਣਾ ਨਹੀਂ, ਉਹਨਾਂ ਦਾ ਨਿਸ਼ਾਨਾ ਹੈ ਅਕਾਲੀ ਦਲ ਨੂੰ ਹਰਾਉਣਾ ਹੈ। ਉਹਨਾਂ ਸਾਰਿਆਂ ਦੀ ਆਪਾਂ ਇਹ ਜਿਹੀ ਹਾਲਾਤ ਕਰ ਦਈਏ ਕਿ ਇੱਕ ਪਾਸੇ ਦਾ ਤੂਫਾਨ ਖੜਾ ਕਰਕੇ ਪੰਜਾਬ ਵਿੱਚ ਵਾਪਸ ਉਹ ਖੁਸ਼ੀਆਂ ਦਾ ਮਾਹੌਲ ਬਣਾਈਏ ਕਿ ਆਪਣੀ ਸਰਕਾਰ ਆ ਕੇ ਵਾਪਸ ਪੰਜਾਬ ਵਿੱਚ ਤਰੱਕੀ ਹੋਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਨਾਲੇ ਸਾਰੀ ਸੰਗਤ ਦਾ, ਸਾਰੇ ਵੋਟਰਾਂ ਦਾ, ਕਿ ਜੋ ਤੁਸੀਂ ਜ਼ੁਲਮ ਦੇ ਖਿਲਾਫ ਲੜ ਕੇ, ਇੰਨੇ ਧੱਕੇਸ਼ਾਹੀ ਦੇ ਖਿਲਾਫ ਲੜ ਕੇ ਜੋ ਤੁਸੀਂ ਵੋਟਾਂ ਪਾ ਕੇ ਅਕਾਲੀ ਦਲ ਨੂੰ ਵੋਟਾਂ ਪਾਈਆਂ, ਤੁਹਾਡੀ ਦਿਲ ਦੀ ਗਹਿਰਾਈ ਤੁਹਾਡਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।